ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਵੱਡਾ ਜਥਾ ਪੰਜਾਬ ਪਿਆਰਿਆਂ ਦੀ ਰਹਿਨਮਾਈ ਹੇਠ ਪੰਜਾਬ ਸਾਧ ਦੀ ਧਰਤੀ ਤੇ ਖਾਲਸਾ ਸਿਰਜਣਾ ਦਿਵਸ ਮਨਾਉਣ ਦੇ ਲਈ ਜਾ ਰਿਹਾ ਹੈ ਸਭ ਤੋਂ ਪਹਿਲਾਂ ਤਾਂ ਮੈਂ ਕਿਉਂਕਿ ਅੱਜ ਸੰਸਾਰ ਦੇ ਵਿੱਚ ਖਾਲਸਾ ਸਿਰਜਣਾ ਦਿਵਸ ਮਨਾਇਆ ਜਾ ਰਿਹਾ ਹੈ ਤੇ ਮੈਨਸਾਬ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਨਾ ਬਹੁਤ ਬਹੁਤ ਵਧਾਈਆਂ ਦਿੰਨਾ ਕਿਉਂਕਿ 1699 ਦੀ ਬਸਾਖੀ ਵਾਲੇ ਦਿਨ ਕਲਗੀਧਰ ਪਾਤਸ਼ਾਹ ਜਸਮੀਤ ਪਤਾ ਜੀ ਨੇ ਖਾਲਸੇ ਦੀ ਸਿਰਜਣਾ ਕੀਤੀ ਸੀ ਤੇ ਉਹ ਇਦਾਂ ਦਾ ਇਨਕਲਾਬ ਲਿਆਤਾ ਸੀਗਾ ਕਿਉਂਕਿ ਖਾਲਸਾ ਜਿਹੜਾ ਸਭ ਤੋਂ ਨਿਆਰਾ ਹੈ ਤੇ ਅੱਜ 60ਾਂ 70ਾਂ ਘੰਟੀਆਂ ਦੇ ਵਿੱਚ ਖਾਲਸਾ ਵੱਸਦਾ ਹੈ ਤੇ ਉੱਥੇ ਜਿੱਥੇ-ਜਿੱਥੇ ਵੱਸਦਾ ਉੱਥੇ-ਉੱਥੇ ਅੱਜ ਖਾਲਸਾ ਸਿਰਜਣਾ ਦਿਵਸ ਜਿਹੜਾ ਮਨਾਇਆ ਜਾ ਰਿਹਾ ਤੇ ਮੈਂ ਜਥੇ ਦੀ ਮੈਨੂੰ ਮੌਕਾ ਮਿਲਿਆ ਮੇਰੇ ਨਾਲ ਅਮਰਜੀਤ ਸਿੰਘ ਜੀ ਭਲਾਈਪੁਰ ਤੇ ਰਵਿੰਦਰ ਸਿੰਘ ਖਾਲਸਾ ਦੋਨੇ ਸ਼ੋਮਿਕ ਕਮੇਟੀ ਮੈਂਬਰ ਤੇ ਸੰਗਤਾਂ ਹਜ਼ਾਰ ਤੋਂ ਉੱਪਰ ਸੰਗਤਾਂ ਜਿਹੜੀਆਂ ਪੰਜਾਂ ਪਿਆਰਿਆਂ ਦੀ ਰਹਿਮਾਈ ਹੇਠ ਜਾ ਰਹੀਆਂ ਤੇ ਮੈਂ ਅਰਦਾਸ ਕਰਦਾ ਕਿ ਕਿਉਂਕਿ ਪੰਜਾ ਸਾਹਿਬ ਨਨਕਾਣਾ ਸਾਹਿਬ ਅੰਡੇਰਾ ਸਾਹਿਬ ਲਾਹੌਰ ਔਰ ਬਾਕੀ ਦੇ ਸੱਚਾ ਸੌਦਾ ਕਰਤਾਰਪੁਰ ਸਾਹਿਬ ਸਾਰੇ ਗੁਰੂ ਘਰਾਂ ਦੇ ਦਰਸ਼ਨ ਜਿਦਾਰੇ ਜਿਹੜੇ ਆ ਉਹ ਜਥੇ ਨੇ ਕਰਨੇ ਤੇ ਅਰਦਾਸ ਕਰਦੇ ਆ ਸਾਡੇ ਵਿੱਚ ਆਸਤਾ ਸ਼ਰਦਾ ਸਤਕਾਰ ਔਰ ਅਸੀਂ ਨਿਮਾਨੇ ਮੰਨ ਕੇ ਗੁਰਨਾਨਕ ਦੇ ਦਾਦੇ ਜਿਹੜੇ ਦਰਸ਼ਨ ਕਰੀਏ ਕਿਸੇ ਨੇ ਵੀ ਕੋਈ ਵੀ ਨਾਮ ਜਪਣਾ ਤੇ ਗੁਰੂ ਦਾ ਨਾਮ ਲੈ ਕੇ ਆਪਾਂ ਨੇ ਜਿਹੜੇ 10 ਦਿਨ ਜਿਹੜੇ ਨੋਂ 10 ਦੰਨੇ ਆ ਉਹ ਕੱਟਣੇ ਆ ਤੇ ਮੈਂ ਅਖੀਰ ਦੇ ਵਿੱਚ ਫਿਰ ਅਰਦਾਸ ਕਰਦਾ ਕਿ ਜਿਤਨਾ ਵੀ ਖਾਲਸਾ ਸਮੁੱਚਾ ਸੰਸਾਰ ਦੇ ਵਿੱਚ ਵਸਦਾ ਹੈ ਤੇ ਅੱਜ ਦਾ ਦਿਨ ਮੈਂ ਕਮਾਂਗਾ ਕਿ ਕੋਈ ਵੀ ਕੋ ਆਪਣਾ ਜਿਹੜਾ ਜਨਮ ਦਿਨ ਨਹੀਂ ਮਨਾਉਂਦੀ ਤੇ ਖਾਲਸੇ ਨੂੰ ਸੁਭਾਗਾ ਸਮਾ ਜਿਹੜਾ ਉਸ ਅਕਾਲ ਪੁਰਖ ਨੇ ਤੇ ਕਲਗੀਧਰ ਪਾਤਸ਼ਾਹ ਨੇ ਦਿੱਤਾ ਕਿ ਖਾਲਸਾ ਸਿਰਜਣਾ ਦਿੱਤ ਜਿਹੜਾ ਅਸੀਂ ਆਪਣਾ ਜਨਮ ਦਿਨ ਕੋਮ ਜਿਹੜੀ ਆ ਮਨਾਉਂਦੀ ਆ ਸਭ ਦੀਆਂ ਖੁਸ਼ੀਆਂ ਖੇੜੇ ਝੋਲੀਆਂ ਭਰੇ ਇਹਦੇ ਤਰ੍ਹਾਂ ਆਪਾਂ ਕਿਸੇ ਨਿਸ਼ਾਨ ਸਾਹਿਬ ਝੁਲਦੇ ਰਹਿਣ ਤੇ ਆਪਾਂ ਖਾਲਸੇ ਦਾ ਜਿਹੜਾ ਸਿਰਜਣ ਦੇਸ ਮਨਾਉਂਦੇ ਰਹੀਏ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਸਾਹਿਬ ਆਖਰੀ ਸਵਾਲ ਹੈ ਕਿ ਅਸੀਂ ਰੋਜ਼ ਅਰਦਾਸ ਦੇ ਵਿੱਚ ਸੁਣਦੇ ਵੀ ਆਂ ਅਰਦਾਸ ਕਰਦੇ ਵੀ ਆਂ ਕਿ ਖੁੱਲੇ ਦਰਸ਼ਨ ਦੇ ਦਾਰੇ ਮਿਲਣ ਤਾਂ ਆਸ ਕਰਦੇ ਹਾਂ ਜਾਂ ਇੱਕ ਬੇਨਤੀ ਕਰਨ ਵਾਲੇ ਹਾਂ ਕਿ ਪਾਕਿਸਤਾਨ ਦੇ ਜਿਹੜੇ ਜਥੇਬੰਦੀ ਹੈਗੀ ਆ ਜਾਂ ਉਥੋਂ ਦੀ ਸਰਕਾਰ ਹੈਗੀ ਆ ਕਿ ਨਨਕਾਣਾ ਸਾਹਿਬ ਦਾ ਕੋਈ ਲਾਂਘਾ ਜਿਹੜਾ ਉਹ ਖੁਲਾਇਆ ਜਾ ਸਕੇ ਜਿਵੇਂ ਕਰਤਾਰਪੁਰ ਸਾਹਿਬ ਤੱਕ ਲਾਂਘਾ ਜਿਹੜਾ ਖੁੱਲਿਆ ਗੁਰੂ ਨਾਨਕ ਦਾ ਦਰ ਜਿਹੜਾ ਸਭ ਤੋਂ ਵੱਡਾ ਤੇ ਉੱਚਾ ਆ ਤੇ ਆਪਾਂ ਅਰਦਾਸਾਂ ਕਰਦੇ ਸੀਗੇ 1947 ਤੋਂ ਬਾਅਦ ਅਰਦਾਸਾਂ ਕਰਦੇ ਸੀ ਤੇ ਅਰਦਾਸਾਂ ਕਰਦੇ ਆਂ ਆਪਾਂ ਨੂੰ ਕਰਤਾਰਪੁਰ ਸਾਹਿਬ ਦਾ ਲੰਗਾ ਫੁੱਲ ਗਿਆ ਜਿੰਨੀ ਆਸਤਾ ਜਿੰਨੀ ਸ਼ਰਦਾ ਜਿੰਨੀ ਸਤਕਾਰ ਦੇ ਨਾਲ ਅਰਦਾਸ ਕਰ ਰਹੇ ਉਹ ਝੋਲੀਆਂ ਭਨ ਵਾਲਾ ਦਾਤਾ ਬੈਠਾ ਤੇ ਜਿੱਦਾਂ ਆਪਾਂ ਅਰਦਾਸ ਕਰਦੇ ਸਮੁੱਚਾ ਪੰਥ ਅਰਦਾਸ ਕਰਦਾ ਉਹ ਉਹ ਦਿਨ ਦੂਰ ਨਿੰਗੇ ਕਿ ਨਨਕਾਣਾ ਸਾਹਿਬ ਦੇ ਦਰਦਸ਼ਣ ਦਾਰੇ ਹੋਣਾ ਜਿਹੜਾ ਉਹ ਖੁੱਲੇਗਾ ਪਿਆ ਨੇ ਨਾਮ ਦਾ ਸਕੇ ਸ਼ੁਰੂਆਤ ਕਰਦੇ ਹੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾ ਅਰਵਿੰਦਰ ਸਿੰਘ ਖਾਲਸਾ ਮੈਂਬਰ ਸ਼ੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਡਿਪਟੀ ਲੀਡਰ ਜਥਾ ਤੇ ਮੈਂ ਹਲਕਾ ਅਮਲੋ ਤੋਂ ਸ਼ੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਸੇਵਾਦਾਰ ਹਾਂ ਅੱਜ ਅਸੀਂ ਜਿੱਥੇ ਸਮੁੱਚੀ ਸਿੱਖ ਕੌਮ ਨੂੰ ਖਾਲਸਾ ਸਾਜਨਾ ਦਿਵਸ ਦੇ ਉੱਤੇ ਲੱਖ ਲੱਖ ਵਾਰ ਮੁਬਾਰਕਬਾਦ ਦਿੰਦੇ ਆ ਤੇ ਉਥੇ ਸਾਰਾ ਜਥਾ ਜਿਹੜਾ ਹੈਗਾ ਉਹ ਨਨਕਾਰਾ ਸਾਹਿਬ ਪੰਜਾ ਸਾਹਿਬ ਦੀ ਧਰਤੀ ਦੇ ਉੱਤੇ ਜਾ ਰਿਹਾ ਕਿ ਹਰ ਸਾਲ ਖਾਲਸਾ ਸਾਜਨਾ ਦਿਵਸ ਪੰਜਾ ਸਾਹਿਬ ਦੀ ਧਰਤੀ ਵਿਖੇ ਮਨਾਇਆ ਜਾਂਦਾ ਹੈ ਅਸੀਂ ਸਾਰੇ ਜਾ ਰਹੇ ਹਾਂ ਰਲ ਮਿਲ ਕੇ ਤੇ 1525 ਸ਼ਰਧਾਲੂਆਂ ਦੇ 1601 ਦਾ ਭੇਜਿਆ ਗਿਆ ਸੀਗਾ ਜਿਨ੍ਹਾਂ ਦੇ ਵਿੱਚੋਂ 76 ਪਾਸਪੋਰਟ ਜਿਹੜੇ ਨੇ ਉਹ ਅਯੋਗ ਪਾਏ ਗਏ ਤੇ 1525 ਦੇ ਵਿੱਚੋਂ 595 ਜਿਹੜੇ ਨੇ ਉਹ ਕੱਟ ਦਿੱਤੇ ਗਏ ਨੇ ਤੇ 929 ਪਾਸਪੋਰਟ ਜਿਹੜਾ ਸਾਨੂੰ ਵੀਜ਼ਾ ਪ੍ਰਾਪਤ ਹੋਇਆ ਤੇ ਜਿੱਥੇ ਅਸੀਂ ਇਸ ਗੱਲ ਦਾ ਬੜਾ ਦੁੱਖ ਵੀ ਜ਼ਾਹਰ ਕਰਦੇ ਹਾਂ ਪਾਕਿਸਤਾਨ ਗਵਰਨਮੈਂਟ ਦੇ ਵੱਲੋਂ ਕੋਲੇ ਕਿ ਜਿਹੜੇ ਇੰਨੇ ਸ਼ਰਧਾਲੂਆਂ ਦੇ ਪਾਸਪੋਰਟ ਨਹੀਂ ਸੀ ਕੱਟਣੇ ਚਾਹੀਦੇ ਕਿਉਂਕਿ ਉਹਨਾਂ ਦੇ ਸ਼ਰਧਾਲੂਆਂ ਦੇ ਮਨਾਂ ਨੂੰ ਠੇਸ ਪਹੁੰਚਦੀ ਹੈ ਇਸ ਤਰ੍ਹਾਂ ਕਰਕੇ ਅਸੀਂ ਰਲ ਮਿਲ ਕੇ ਪੰਜਾ ਸਾਹਿਬ ਦੀ ਧਰਤੀ ਦੇ ਉੱਤੇ ਜਾ ਰਹੇ ਆ ਜਿੱਥੇ ਅਮਰ ਸੰਚਾਰ ਵੀ ਕੀਤਾ ਜਾਣਾ ਹੈ ਅਮਰ ਸੰਚਾਰ ਕਰਕੇ ਕਕਾਰ ਫਰੀ ਭੇਟਾ ਰਹਿ ਦਿੱਤੇ ਜਾਣੇ ਨੇ ਲਿਟਰੇਚਰ ਨਿਸ਼ਾਨ ਸਾਹਿਬਾਂ ਦੀ ਸਾਰਿਆਂ ਦੀ ਸੇਵਾ ਹੈ ਇਸ ਤਰ੍ਹਾਂ ਕਰਕੇ ਜੋ ਵੀ ਰਾਗੀ ਢਾਡੀ ਸਹਿਬਾਨ ਸਾਥੋਂ ਉਹਨਾਂ ਨੇ ਮੰਗੇ ਨੇ ਅਸੀਂ ਉਹ ਜਥੇ ਨਾਲ ਲੈ ਕੇ ਜਾ ਰਹੇ ਆ ਤੇ ਸਾਡੇ ਜਥੇ ਦੀ ਅਗਵਾਈ ਕਰ ਰਿਹਾ ਸਦਾ ਕੁਲਵੰਤ ਸਿੰਘ ਜੀ ਮੰਨਣ ਸਾਹਿਬ ਤੇ ਅਸੀਂ ਉਹਨਾਂ ਦੀ ਅਗਵਾਈ ਦੇ ਵਿੱਚ ਸਾਰੇ ਹੀ ਰਲ ਮਿਲ ਕੇ ਇਹ ਸਾਰੀਆਂ ਜਿਹੜੀਆਂ ਸਵਾਮਾਂ ਉਹ ਨਿਭਾਵਾਂਗੇ ਜਿੱਥੇ ਮੈਂ ਧੰਨਵਾਦ ਕਰਦਾ ਮਾਂ ਜੋ ਪ੍ਰਧਾਨ ਸਾਹਿਬ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਜਥੇਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਦਾ ਕਿ ਜਿ ਯੋਗ ਸਮਝਦੇ ਹੋਏ ਸੇਵਾ ਜਿੱਥੇ ਦੀ ਦਿੱਤੀ ਹੈ ਤੇ ਅਸੀਂ ਪੂਰੀ ਡਟ ਕੇ ਪੂਰੀ ਸ਼ਾਨੋ ਸ਼ੌਕਤ ਦੇ ਨਾਲ ਜਿਹੜੀਆਂ ਮੰਗਾ ਉਸ ਸਰਕਾਰ ਕੋਲ ਉਠਾਉਣੇ ਵਾਲੀਆਂ ਨੇ ਪਾਕਿਸਤਾਨ ਗਵਰਨਮੈਂਟ ਕੋਲੇ ਉਹ ਵੀ ਉਠਾਵਾਂਗੇ ਤੇ ਜਿਹੜੇ ਗੁਰਤਾਬ ਨਹੀਂ ਖੁੱਲੇ ਉਹਨਾਂ ਨੂੰ ਖੋਲਣ ਦੇ ਲਈ ਉਹਨਾਂ ਨੂੰ ਸਾਬ ਸੰਭਾਲ ਦੇ ਲਈ ਉਪਰਾਲੇ ਕਰਨ ਦੇ ਲਈ ਉਹ ਵੀ ਅਸੀਂ ਸਰਕਾਰ ਨੂੰ ਕਮਾਂਗੇ ਤੇ ਵੀਜ਼ੇ ਨਾ ਕੱਟਣ ਦੇ ਲਈ ਵੀ ਅਸੀਂ ਇਸ ਨਿਮਰ ਬੇਨਤੀ ਕਰਾਂਗੇ ਐਸਜੀਪੀਸੀ ਵੱਲੋਂ ਕਿਸ ਤਰੀਕੇ ਦੇ ਪ੍ਰਬੰਧ ਜਿਹੜੇ ਅਸੀਂ ਦਿੱਤਾ ਵਾਸਤੇ ਉੱਥੇ ਕੀਤੇ ਜਾਂਦੇ ਐਸਜੀਪੀਸੀ ਵੱਲੋਂ ਪੂਰੇ ਪ੍ਰਬੰਧ ਕੀਤੇ ਜਾਂਦੇ ਨੇ ਇੱਥੋਂ ਜਾਣ ਵਾਸਤੇ ਲੰਗਰਾਂ ਦੇ ਪ੍ਰਬੰਧ ਜਿਹੜੇ ਨੇ ਉਹ ਵੀ ਬਗਾ ਬਾਰਡਰ ਤੇ ਕੀਤੇ ਜਾਂਦੇ ਨੇ ਤੇ ਉਹ ਉਦੋਂ ਪਾਰ ਹੋ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਸਾਰੇ ਜਥੇ ਨਾਲ ਲੈ ਕੇ ਉਹ ਪਾਕਿਸਤਾਨ ਗਵਰਨਮੈਂਟ ਜਿਹੜੀ ਆ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਲੰਗਰਾਂ ਦੇ ਇੰਤਜ਼ਾਮ ਕਰਦੀ ਆ ਇਸੇ ਤਰ੍ਹਾਂ ਹਰ ਸਾਲ ਅਸੀਂ ਰਲ ਮਿਲ ਕੇ ਸਾਰੇ ਨਿਭਾਉਨੇ ਆ ਕਿ ਅਸੀਂ ਫੇਰ ਸਾਰਿਆਂ ਨੂੰ ਵਧਾਈ ਦਿੰਨੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ